ਭਾਈ, ਝਾੜੂ ਵਾਲੇ ਤਾਂ ਕਹਿੰਦੇ ਵੀ ਸਾਡੀ ਤਾਂ ਰਾਜਧਾਨੀ ਹੈ ਇਹ।
ਰਾਜਧਾਨੀ ਕਾਹਦੀ ਆ ਬਾਈ? ਟੱਟੂ ਦੀ ਰਾਜਧਾਨੀ ਆ ਇਹ। ਇੱਥੇ ਜਿੱਤੂਗਾ ਸਾਡਾ ਖਾਲਸਾ ਜਿੱਤੂ।
ਮੀਤ ਹੇਅਰ ਜਿਹੜੇ ਦਾਅਵੇ ਕਰਦੇ ਆ ਵੀ ਅਸੀਂ ਜਿੱਤ ਜਾਂਗੇ।
ਇਹ ਤਾਂ ਖਿੱਲਰ ਗਿਆ ਬਾਈ। ਪਹਿਲਾਂ ਬੁੜੀਆਂ ਨੂੰ ਵੀ ਪਾਤਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ, ਬੈਂਕ 'ਚ ਆ ਗਿਆ, ਬਹੁਤ ਪੈਸੇ ਆ ਗਏ। ਹਾਂ, ਪੈਨਸ਼ਨ ਕਰਤੀ ਪਹਿਲਾਂ ਤਾਂ 2500 ਬੁੜਿਆਂ ਦੀ। ਹਾਂ, ਕਣਕ ਤੋਂ 30 ਕਿਲੋ ਸੀ। ਇਹਨਾਂ ਨੇ ਤਾਂ ਅਕਾਲੀ ਕਾਂਗਰਸੀ ਚੰਗੇ ਵੱਜਣ ਲਾਤੇ ਬਾਈ।
ਸਿਮਰਨਜੀਤ ਮਾਨ ਸਾਰੇ ਪਾਸੇ ਜਿੱਤੂਗਾ।
ਅਸੀਂ ਤਾਂ ਯਾਰ ਸਿਮਰਨਜੀਤ ਮਾਨ ਦੀ ਸਪੋਰਟ ਕਰਨੀ ਆ ਬਈ, ਆਪਾਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿੰਦੇ ਆ।
ਲਾਭ ਸਿੰਘ ਉੱਗੋ ਬਹੁਤ ਜ਼ਿਆਦਾ ਲੀਡ ਤੇ ਜਿੱਤਿਆ ਜੀ ਇੱਥੇ, ਤੇ ਉਹਨੇ ਸਾਨੂੰ ਸਹਿਣੇ ਦੇ ਵਿੱਚ ਆ ਕੇ ਮੂੰਹ ਵੀ ਨਹੀਂ ਦਿਖਾਇਆ।
ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਆ, ਵੋਟਾਂ ਨੂੰ ਕੁਝ ਦਿਨ ਬਾਕੀ ਨੇ ਤੇ ਸਾਰੀਆਂ ਧਿਰਾਂ ਜਿਹੜੀਆਂ ਨੇ ਆਪੋ ਆਪਣੇ ਪੱਧਰ ਤੇ ਵੱਡਾ ਜ਼ੋਰ ਲਾ ਰਹੀਆਂ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਇੱਥੋਂ, ਉਹਨਾਂ ਦਾ ਵੱਡਾ ਰੋਡ ਸ਼ੋਅ ਜਿਹੜਾ ਅੱਜ ਨਿਕਲ ਰਿਹਾ ਹੈ। ਅਸੀਂ ਪਿੰਡ ਸ਼ਹਿਣਾ ਦੇ ਵਿੱਚ ਆ ਇਸ ਵੇਲੇ, ਇੱਥੋਂ ਵੀ ਜਿਹੜਾ ਆ ਰੋਡ ਸ਼ੋਅ ਨਿਕਲਣਾ ਹੈ। ਪਿੰਡ ਦੇ ਲੋਕ ਜਿਹੜੇ ਨੇ, ਮਾਨ ਸਮਰਥਕ ਜਿਹੜੇ ਨੇ, ਉਹ ਇਸ ਵੇਲੇ ਸਾਡੇ ਨਾਲ ਨੇ। ਜਾਣਦੇ ਆ ਵੀ ਕਿੰਨਾ ਕੁ ਉਤਸ਼ਾਹ ਹੈ, ਕੀ ਮਾਹੌਲ ਹੈ ਐਤਕੀ ਦਾ। ਬਾਈ ਜੀ, ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਇੱਥੋਂ ਜਾਂਦੇ ਨੇ ਮੈਂਬਰ ਪਾਰਲੀਮੈਂਟ ਬਣ ਕੇ, ਤੇ ਇਸ ਵਾਰੀ ਕੀ ਉਮੀਦਾਂ ਨੇ? ਵੋਟ ਵਧੂਗੀ, ਮੁਕਾਬਲਾ ਫਸਵਾਂ ਹੋਊਗਾ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਜਿਹੜਾ ਅੱਜ ਦੇ ਹਾਲਾਤ ਦੇਖ ਕੇ ਜਿਹੜਾ ਹੈ ਵੀ ਜਿਹੜਾ ਮਾਨ ਸਾਹਿਬ ਨੇ ਉਹ ਜਿਹੜੀ ਜਿੱਤ ਦੀ ਕਗਾਰ ਦੇਹਲੀ ਤੇ ਖੜੇ ਨੇ ਬਿਲਕੁਲ। ਜਿਹੜੀ ਇੱਥੋਂ ਦੀ ਸੰਗਰੂਰ ਦੀ ਲੋਕ ਸਭਾ ਦੀ ਸੀਟ ਹੈ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਜਿੱਤ ਕੇ ਲੈ ਕੇ ਜਾਣਗੇ। ਤੇ ਜਿਹੜੀ ਵੋਟ ਦੀ ਗੱਲ ਹੈ, ਪਿਛਲੇ ਜਿਹੜੇ ਲੋਕਾਂ ਦੇ ਰੁਝਾਨ ਆ, ਜਿਵੇਂ ਲੋਕਾਂ ਨਾਲ ਅਸੀਂ ਆਮ ਮਿਲਦੇ ਜੁਲਦੇ ਕਰਦੇ ਆ, ਉਹ ਇਹ ਕਹਿੰਦੇ ਨੇ ਕਿ ਪਿਛਲੀ ਵਾਰ ਸਾਨੂੰ ਵੀ ਭੁਲੇਖਾ ਹੁੰਦਾ ਸੀ ਕਿ ਜਿਮਨੀ ਚੋਣ ਹੈ, ਇਹ ਸ਼ਾਇਦ ਮੌਜੂਦਾ ਸਰਕਾਰ ਹੀ ਆ ਜਿਹੜੀ ਉਹ ਜਿੱਤ ਕੇ ਜਾਵੇਗੀ। ਪਰ ਇਸ ਵਾਰ ਜਿਹੜੀ ਸਾਡੀ ਪਿਛਲੇ ਵਾਰ ਦਾ ਜਿਹੜੀ ਵੋਟ ਪਾਉਣ ਦੀ ਚਾਹਤ ਸੀ ਮਾਨ ਸਾਹਿਬ ਨੂੰ ਰਹਿ ਗਈ ਸੀ, ਉਹ ਅਸੀਂ ਇਸ ਵਾਰ ਪੂਰੀ ਕਰਾਂਗੇ। ਸੋ ਇਸ ਕਰਕੇ ਜਿਹੜੀ ਲੀਡ ਹੈ ਉਹ ਬਹੁਤ ਅੱਗੇ ਨਾਲੋਂ ਵੱਧ ਨਿਕਲੇਗੀ।
ਵਿਰੋਧੀ ਵੀ ਬਾਈ ਜੀ ਵੱਡੇ ਦਾਅਵੇ ਕਰ ਰਹੇ ਨੇ। ਸੁਖਪਾਲ ਸਿੰਘ ਖਹਿਰਾ ਇੱਕ ਵੱਡਾ ਚਿਹਰਾ ਕਾਂਗਰਸ ਨੇ ਆਪਣੇ ਪੱਧਰ ਤੇ ਇੱਥੇ ਭੇਜਿਆ। ਕੀ ਲੱਗਦਾ ਵੀ ਆਪਸ ਦੇ ਵਿੱਚ, ਕਿਉਂਕਿ ਉਹ ਵੀ ਪੰਥਕ ਮਸਲੇ ਜਿਹੜੇ ਆ ਆਪਣੇ ਪੱਧਰ ਤੇ ਚੱਕਦੇ ਰਹੇ ਨੇ, ਇਸ ਚੀਜ਼ ਦਾ ਨੁਕਸਾਨ ਬਹੁਤ ਸਾਰੇ ਲੋਕਾਂ ਦਾ ਇਹ ਅੰਦਾਜ਼ਾ ਸੀਗਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹੋ ਸਕਦਾ ਕਿ ਸੁਖਪਾਲ ਸਿੰਘ ਖਹਿਰਾ ਦੇ ਆਉਣ ਨਾਲ, ਪਰ ਹੁਣ ਲੰਮਾ ਸਮਾਂ ਹੋ ਗਿਆ ਪ੍ਰਚਾਰ ਚੱਲਦੇ ਨੂੰ, ਕਿਵੇਂ ਦਾ ਹੁੰਗਾਰਾ ਰਿਹਾ?
ਵੀਰ ਜੀ ਦੇਖੋ, ਜਿਹੜਾ ਸੁਖਪਾਲ ਸਿੰਘ ਖਹਿਰਾ ਮੰਨਦੇ ਆ, ਉਹ ਕੁਝ ਗੱਲਾਂ ਪੰਜਾਬ ਹਿੱਤ ਦੀਆਂ ਕਰਦਾ, ਪਰ ਜੋ ਕੌਮ ਦਾ ਦਰਦ, ਜੋ ਕੌਮ ਦੀ ਗੱਲ, ਜੋ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ, ਉਹ ਨਿਧੜਕ ਆਗੂ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਕਰ ਸਕਦਾ। ਉਹ ਚਾਹੇ ਕਿਸੇ ਤੇ ਵੀ ਕੋਈ ਹੱਤਿਆਚਾਰ ਹੋਵੇ, ਕਿਸੇ ਤੇ ਕੋਈ ਜ਼ੁਲਮ ਹੋਵੇ, ਤਾਂ ਉਹ ਗੱਲ ਆ ਕੇਵਲ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਕਰ ਸਕਦਾ। ਹੋਰ ਕਿਸੇ ਦੇ ਵਿੱਚ ਇਹ ਜੁਰਤ ਨਹੀਂ। ਖਹਿਰੇ ਵਰਗੇ ਬੇਸ਼ੱਕ ਜਿੰਨਾ ਮਰਜ਼ੀ ਪੰਜਾਬ ਦੇ ਵਿੱਚ ਬੋਲੀ ਜਾਂਦੇ ਆ, ਪਰ ਜਦੋਂ ਦਿੱਲੀ 544 ਦੇ ਵਿੱਚ ਬੋਲਣਾ ਹੁੰਦਾ ਤਾਂ ਉਹ ਕੇਵਲ ਸਰਦਾਰ ਸਿਮਰਨਜੀਤ ਸਿੰਘ ਮਾਨ ਹੀ ਬੋਲ ਸਕਦੇ ਆ, ਹੋਰ ਕੋਈ ਨਹੀਂ ਬੋਲ ਸਕਦਾ। ਇਸ ਲਈ ਜਿਹੜਾ ਸੰਗਰੂਰ, ਬਰਨਾਲਾ, ਮਲੇਰਕੋਟਲਾ ਇਹ ਇਨਕਲਾਬੀ ਇਲਾਕਾ ਗਾ। ਇੱਥੋਂ ਦੇ ਨੌਜਵਾਨ ਆ ਜਿਹੜੇ ਉਹ ਇਨਕਲਾਬੀ ਆ, ਉਹ ਲੰਮੀ ਸੋਚ ਲੈ ਕੇ ਚੱਲਦੇ ਆ। ਉਹ ਹਰੇਕ ਸਾਲ ਜਿਹੜਾ ਬਦਲਾਅ ਉਹ ਦੇਖਦੇ ਆ ਕਿ ਬਦਲਾਅ ਜਿਹੜਾ 40 ਸਾਲ ਤੋਂ ਇੱਕ ਸਟੈਂਡ ਤੇ ਖੜਾ, ਉਹ ਬਦਲਿਆ ਨਹੀਂ, ਉਹ ਝੁਕਿਆ ਨਹੀਂ, ਉਹ ਹਾਰਿਆ ਨਹੀਂ। ਉਹ ਹਮੇਸ਼ਾ ਚੋਣ ਤੋਂ ਅਗਲੇ ਦਿਨ ਆਪੋ ਆਪਣੇ ਕੰਮਾਂ ਦੇ ਲਈ ਲੋਕਾਂ ਦੀ ਆਵਾਜ਼ ਬਣ ਕੇ ਨਵੇਂ ਸਿਰੇ ਤੋਂ ਉੱਭਰਦਾ। ਤਾਂ ਕਰਕੇ ਜਿਹੜਾ ਸਹਿਣਾ ਪਿੰਡ ਆ, ਹਰੇਕ ਵਾਰ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਦੀ ਸਪੋਰਟ ਵੱਧ ਚੜ੍ਹ ਕੇ ਕਰਦਾ, ਪਰ ਐਤਕੀ ਜਿਹੜਾ ਉਹ ਇੱਕ ਪਾਸੜੀ ਮੁਕਾਬਲਾ ਗਾ।
ਹਾਂ, ਕਿੰਨਾ ਕੁ ਵੋਟ ਹੈ ਇਸ ਨਗਰ ਦੀ, ਵੋਟ ਕਿੰਨੀ ਕੁ?
ਇਸ ਨਗਰ ਦੀ 13,000 ਵੋਟ ਆ, ਜਿਹਦੇ ਵਿੱਚੋਂ ਸਰਦਾਰ ਮਾਨ ਤਕਰੀਬਨ ਤਕਰੀਬਨ 2500 ਲੀਡ ਲੈ ਕੇ ਜਾਂਦੇ ਆ।
ਅੱਛਾ, ਹੋਰ ਬਾਈ ਕਿਹੜੀ ਗੱਲ ਕਰਕੇ ਮਸ਼ਹੂਰ ਹੈ ਤੁਹਾਡਾ ਨਗਰ ਸ਼ਹਿਣਾ?
ਹਾਂਜੀ,
ਕਿਉਂਕਿ ਵੋਟ ਤੁਸੀਂ ਦੱਸ ਰਹੇ ਹੋ, ਇਹ ਤਾਂ ਹਨਾ ਸਮਝ ਆਉਂਦੀ ਹੈ ਕਿ ਬਹੁਤ ਵੱਡਾ ਇਲਾਕਾ।
ਇਹ ਸਾਡਾ ਨਗਰ ਜੀ ਇਸੇ ਕਰਕੇ ਮਸ਼ਹੂਰ ਆ, ਪਹਿਲੇ ਦਿਨ ਤੋਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਖੜ੍ਹਾ ਗਾ।
ਹਾਂ
ਪਹਿਲੇ ਦਿਨ ਤੋਂ ਹੀ ਹੱਕ ਸੱਚ ਦੀ ਲੜਾਈ ਦੇ ਵਿੱਚ ਤਤਪਰ ਰਹਿੰਦਾ, ਚਾਹੇ ਕੋਈ ਕਿਸਾਨ ਜਥੇਬੰਦੀ ਦਾ ਧਰਨਾ ਹੋਵੇ, ਚਾਹੇ ਕੁਝ ਹੋਵੇ। ਸਾਡੇ ਨਗਰ ਦੀ ਜਿਹੜੇ ਨੌਜਵਾਨ ਆ, ਉਹ ਆਪ ਮੁਹਾਰੇ ਦਫ਼ਤਰ ਖੋਲ੍ਹ ਕੇ ਸਾਰਾ ਜਿਹੜਾ ਇੱਥੋਂ ਦਾ ਚੋਣ ਕੰਪਲੀਟ ਚਲਾ ਰਹੇ ਨੇ, ਦਿਨ ਰਾਤ ਮਿਹਨਤ ਕਰ ਰਹੇ ਨੇ ਨੌਜਵਾਨ।
ਹਾਂ
ਬੇਸ਼ੱਕ ਬਹੁਤਿਆਂ ਦੇ ਅੰਮ੍ਰਿਤ ਵੀ ਨਹੀਂ ਸਕੇ ਜਿਹੜੇ ਨਵੇਂ ਆਏ ਆ, ਪਰ ਉਹਨਾਂ ਦਾ ਜਿਹੜਾ ਜਜ਼ਬਾ ਧਰਮ ਦੇ ਲਈ, ਕੌਮ ਦੇ ਲਈ ਤੇ ਜਿਹੜਾ ਨਸ਼ਿਆਂ ਤੋਂ ਮੁਕਤ ਕਰਾਉਣ ਦੇ ਲਈ, ਉਹ ਮਾਨ ਸਾਹਿਬ ਦੀ ਤਾਂ ਸਪੋਰਟ ਕਰਦੇ ਆ।
ਹਾਂ ਬਾਈ ਜਿਵੇਂ ਦੱਸਿਆ ਹੈ ਨਾ ਕਿ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਦੇ ਵਿੱਚ ਨਗਰ ਰਹਿੰਦਾ ਤੁਹਾਡਾ, ਫਿਰ ਜਿਹੜੀ ਮੌਜੂਦਾ ਸਰਕਾਰ ਹੁੰਦੀ ਆ ਉਹਨੂੰ ਕਈ ਵਾਰੀ ਇਹ ਚੀਜ਼ਾਂ ਚੰਗੀਆਂ ਵੀ ਨਹੀਂ ਲੱਗਦੀਆਂ ਵੀ ਸਾਡੇ ਹੱਕ ਦੇ ਵਿੱਚ ਇਸ ਨਗਰ 'ਚੋਂ ਵੋਟ ਘੱਟ ਪਈ ਆ। ਕੋਈ ਇਹੋ ਜਿਹਾ ਮਸਲਾ ਤਾਂ ਨਹੀਂ ਸਰਕਾਰ ਦਾ ਕੰਮਕਾਰ ਜਿਹੜਾ ਬਾਕੀ ਪੰਜਾਬ 'ਚ ਹੁੰਦਾ ਤੁਹਾਡੇ ਨਾਲ, ਤੁਹਾਡੇ ਇੱਥੇ ਵੀ ਕੰਮਕਾਰ ਵਧੀਆ ਚੱਲਦਾ ਸਰਕਾਰ ਦਾ?
ਹਾਂਜੀ ਹਾਂ, ਬਹੁਤ ਵਧੀਆ।
ਹੂੰ,
ਮੌਕੇ 'ਤੇ ਸਿਮਰਨਜੀਤ ਮਾਨ ਨੂੰ ਸਪੋਰਟ ਕਰਦੇ ਆ ਜੀ ਸਾਰੇ ਤਕਰੀਬਨ।
ਅੱਛਾ
ਹਾਂਜੀ।
ਬਾਪੂ ਜੀ ਕੀ ਕਹੋਗੇ, ਸਰਕਾਰ ਜਿਹੜੀ 2 ਸਾਲ ਤੋਂ ਵੱਧ ਸਮਾਂ ਹੋ ਗਿਆ ਪੰਜਾਬ ਦੇ ਵਿੱਚ, ਦਾਅਵੇ ਹੋ ਰਹੇ ਨੇ ਬਹੁਤ ਵੱਡੇ, ਕਹਿੰਦੇ ਅਸੀਂ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਲਿਆਂਦਾ, ਤੇ ਉਸੇ ਬਦਲਾਅ ਦੇ ਤਹਿਤ 3 ਮਹੀਨੇ ਬਾਅਦ ਤੁਸੀਂ ਨੇ ਇਸ ਸੀਟ ਤੋਂ ਉਸੇ ਸਰਕਾਰ ਨੂੰ ਹਰਾਤਾ, ਸਿਮਰਨਜੀਤ ਸਿੰਘ ਮਾਨ ਨੂੰ ਜਿਤਾਤਾ।
ਹਾਂ ਹਾਂ ਹਾਂਜੀ ਹਾਂਜੀ
ਉਹ ਸਰਕਾਰ ਇਸ ਵਾਰੀ ਫੇਰ ਵੋਟਾਂ ਦੇ ਲਈ ਆ ਰਹੀ ਆ।
ਹਾਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਪਹਿਲੀ ਗੱਲ ਤਾਂ ਇਹ ਸਰਕਾਰ ਸੀ ਜਿਹੜੀ ਕਹਿੰਦੀ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਬੋਲੀ ਸੀ ਇਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦਾ ਜੋ ਇਹ ਇਨਸਾਫ ਆਪਣਾ ਬੇਅਦਬੀ ਹੋਈ ਸੀਗੀ, ਉਹਦੇ ਵਾਸਤੇ ਇੱਕ ਮਹੀਨੇ ਵਿੱਚ ਅਸੀਂ ਉਹ ਇਨਸਾਫ ਕਰਾਂਗੇ, ਦੋਸ਼ੀ ਅੰਦਰ ਕਰਾਂਗੇ।
ਹੂੰ ਹਾਂ
ਨਾ ਤਾਂ ਅੱਜ ਤੱਕ ਦੋਸ਼ੀਆਂ ਦਾ ਕੀ ਪਤਾ ਕਿ ਦੋਸ਼ੀ ਕਿਹੜੇ ਨੇ। ਇੱਕ ਕਹਿੰਦੇ ਸੀ ਚਿੱਟਾ, ਚਿੱਟਾ ਉਦੋਂ ਵਾਧਾ ਘੱਟ ਕੋਈ ਨਹੀਂਗਾ।
ਅੱਛਾ,
ਬਰਦਾਸ਼ਤ ਇਹੀ ਹੋਇਆ ਕਿ ਚਿੱਟਾ ਘੱਟ ਸੀ, ਹੁਣ ਚਿੱਟਾ ਆਮੋ ਆਮ ਪਿੰਡਾਂ 'ਚ ਵਿਕ ਰਿਹਾ ਹੈਗਾ।
ਹੂੰ
ਇਹ ਐ ਤਾਂ ਹੈ ਨਹੀਂ ਵੀ ਕੋਈ ਕਿਤੇ ਵੀ ਵਿਕ ਰਿਹਾ, ਸਾਡੇ ਬੜਾ ਵਿਕ ਰਿਹਾ ਹੈਗਾ। ਕਿੰਨੇ ਨੌਜਵਾਨ ਮਰੀ ਜਾਂਦੇ ਨੇ, ਕਿੰਨੇ ਚਿੱਟਾ ਵਿਕੀ ਜਾਂਦੇ, ਨਿੱਤ ਹੀ ਅਖਬਾਰਾਂ 'ਚ ਆ ਰਹੀਆਂ ਨੇ।
ਹੂੰ
ਕੋਈ ਬਦਲਾਅ ਨਹੀਂ ਗਾ, ਕੋਈ ਗੱਲਬਾਤ ਨਹੀਂ। ਇਸ ਕਰਕੇ ਲੋਕਾਂ ਨੇ ਜਿਹੜਾ ਪਹਿਲਾਂ ਵੋਟ ਪਾਈ ਸੀ ਵੀ ਕੋਈ ਚੰਗੀ ਸੋਚ ਲੈ ਕੇ ਆਉਣਗੇ, ਇਸ ਕਰਕੇ ਵੋਟਾਂ ਪਾਈਆਂ ਸੀਗੀਆਂ, ਪਰ ਕੋਈ ਨਵੀਂ ਸੋਚ ਕੋਈ ਨਹੀਂ ਆਈ।
ਹੂੰ
ਤਾਂ ਹੀ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਗਿਆ। ਕਿਉਂ ਜਿਤਾਇਆ ਗਿਆ? ਨਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਕੋਈ ਉਹਦਾ ਇਨਸਾਫ ਮਿਲਿਆ, ਨਾ ਕੋਈ ਚਿੱਟੇ ਦਾ ਮਿਲਿਆ, ਨਾ ਕੋਈ ਗਾਹਾਂ ਕਾਰੋਬਾਰ ਹੋਇਆ, ਨਾ ਕੋਈ ਨੌਕਰੀ ਮਿਲਿਆ ਕਿਸੇ ਨੂੰ, ਕੋਈ ਇਨਸਾਫ ਕੋਈ ਨਹੀਂ ਗਾ।
ਭਗਵੰਤ ਮਾਨ ਤਾਂ ਹੁਣ ਵੀ ਪੰਜਾਬ 'ਚ ਨਾਅਰਾ ਲਾਈ ਜਾਂਦੇ ਨੇ, ਕਹਿੰਦੇ ਪੰਜਾਬ ਬਣੇਗਾ ਹੀਰੋ ਇਸ ਵਾਰੀ 13-0, ਮਤਲਬ ਵੀ ਸਾਰੀਆਂ ਸੀਟਾਂ ਜਿੱਤ ਜਾਂਗੇ ਅਸੀਂ।
ਹਾਂ, ਉਹ ਛੱਤ ਕਹਿ ਰਹੇ ਨੇ ਵੀ 13 ਤਾਂ ਹੋਰ ਹੀ ਪੰਥ ਜਿੱਤੂਗਾ, ਇਹ ਮਗਰ ਜ਼ੀਰੋ ਹੀ ਰਹੂਗੀ। ਉਹ ਆਪ ਕਹੀ ਨਾ 0 13 0, ਵੀ ਸਿਮਰਨਜੀਤ ਮਾਨ ਸਾਰੇ ਪਾਸੇ ਜਿੱਤੂਗਾ, ਅੰਮ੍ਰਿਤਪਾਲ ਸਿੰਘ ਜਿੱਤੂਗਾ। ਵੇਖੋ ਕਿੱਡਾ ਧੱਕਾ ਕੀਤਾ ਗਿਆ। ਪਹਿਲੀ ਗੱਲ ਤਾਂ ਅੰਮ੍ਰਿਤਪਾਲ ਸਿੰਘ ਕੋਈ ਨਸ਼ਾ ਵੇਚਦਾ ਸੀ? ਅੰਮ੍ਰਿਤਪਾਲ ਸਿੰਘ ਕੌਮ ਦੀ ਗੱਲ ਕਰ ਰਿਹਾ ਸੀ, ਚਿੱਟੇ ਦੇ ਖਿਲਾਫ ਕਰ ਰਿਹਾ ਸੀ। ਉਹਨੂੰ ਫੜ ਕੇ ਕਿੱਥੇ ਭੇਜਿਆ ਜਾ ਕੇ, ਕਿਹੜੀ ਜੇਲ੍ਹ 'ਚ ਭੇਜਿਆ? ਹੁਣ ਕੇਜਰੀਵਾਲ ਜਿਹੜਾ ਹੈਗਾ, ਉਹ ਕੇਜਰੀਵਾਲ ਦੇ ਕਿੱਡਾ ਵੱਡਾ ਦੋਸ਼ ਲੱਗਿਆ ਸ਼ਰਾਬ ਦਾ, ਉਹ ਤਾਂ ਅੰਦਰ ਦਾ, ਉਹ ਤਾਂ ਬਾਹਰ ਆ ਗਿਆ। ਅੰਮ੍ਰਿਤਪਾਲ ਸਿੰਘ ਨੂੰ ਪਰ ਕੌਮ ਫਿਰ ਵੀ ਕਿੱਥੇ ਖੜੀ ਆ? ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਕੇਜਰੀਵਾਲ ਅੰਦਰ ਹੋਊਗਾ। ਇਹ ਸੱਚ ਹੀ ਆਈ ਹੁਣੀ ਪਤਾ ਲੱਗ ਜੂ, ਵਾਲੇ ਦਿਨ ਨੀਗਾ।
ਕੀ ਮਹਿਸੂਸ ਕਰਦੇ ਹੋ ਵੀ ਐਤਕੀ ਜਿਹੜਾ ਮਾਹੌਲ ਹੈ, ਪਿਛਲੀ ਵਾਰੀ ਸੰਗਰੂਰ ਦੇ ਵਿੱਚ ਤਾਂ ਇਹ ਚੀਜ਼ ਜਿਮਨੀ ਚੋਣ 'ਚ ਦੇਖੀ, ਪੰਜਾਬ 'ਚ ਐਤਕੀ ਬਾਕੀ ਸਾਰੇ ਪਾਸੇ ਵੀ ਮਾਹੌਲ ਜਿਹੜਾ ਉਹ ਪੰਥਕ ਨਜ਼ਰ ਆ ਰਿਹਾ?
ਹਾਂ ਵੀ ਸਾਨੂੰ ਤਾਂ ਵੇਖੋ ਮਾਲਕ ਦੀ ਕਿਰਪਾ ਨਾਲ ਹੀ ਕਹਿੰਦੇ ਆ ਵੀ ਇਹ ਸਿਮਰਨਜੀਤ ਸਿੰਘ ਮਾਨ ਬਹੁਤ ਵੱਡੀ ਲੀਡ ਤੇ ਜਿੱਤਣਗੇ, ਪੂਰੀ ਚੜ੍ਹਦੀ ਕਲਾ। ਅਸੀਂ ਤਾਂ ਮਾਨ ਪਹਿਲਾਂ ਮੁੱਢ ਤੋਂ ਲੈ ਕੇ ਮਾਨ ਨਾਲ ਖੜੇ ਆ, ਫਿਰ ਤੋਂ ਹੋ ਗਏ, ਹੁਣ ਵੀ ਖੜੇ ਆ ਤੇ ਖੜੇ ਵੀ ਰਹਾਂਗੇ। ਮਾਨ ਸਾਹਿਬ ਪੂਰੀ ਐ ਜਿੱਤ ਚੜ੍ਹਦੀ ਕਲਾ ਜਿੱਤਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ ਹੋ ਪਿਛਲੀ ਸਰਕਾਰ ਦੇ ਕੰਮ ਤੋਂ?
ਬਹੁਤ ਹੀ ਆ ਜੀ, ਸਿਮਰਨਜੀਤ ਸਿੰਘ ਮਾਨ ਜੀ ਆ, ਬਹੁਤ ਚੰਗੇ ਆ ਜੀ। ਅਸੀਂ ਹਿੰਦੂ ਭਾਈ ਆ, ਅਸੀਂ ਇਹਨਾਂ ਨਾਲ ਅੱਗੇ ਜੁੜ ਗਏ ਜੀ।
ਨਹੀਂ, ਇੱਕ ਨਾ ਚੀਜ਼ ਬਹੁਤ ਵੱਡੇ ਪੱਧਰ ਤੇ ਪ੍ਰਚਾਰੀ ਜਾਂਦੀ ਹੈ ਵੀ ਸਿਮਰਨਜੀਤ ਸਿੰਘ ਮਾਨ ਤਾਂ ਜੀ ਸਿੱਖਾਂ ਦੀ ਗੱਲ ਕਰਦੇ ਨੇ। ਤੁਸੀਂ ਆਹ ਗੱਲ ਕੀਤੀ ਕਿ ਮੈਂ ਹਿੰਦੂ ਭਰਾ ਹਾਂ, ਤੁਸੀਂ ਉਹਨਾਂ ਨੂੰ ਮਿਲੇ ਹੋਣੇ ਆ, ਪਰਸਨਲੀ ਮਿਲੇ ਹੋ ਕਦੇ?
ਹਾਂਜੀ, ਸਾਡੇ ਕੋਲ ਮਿਲਿਆ ਜੀ, ਸਾਡੇ ਨੂੰ ਬਹੁਤ ਵਧੀਆ, ਸਾਡੇ ਨਾਲ ਗਰੀਬਾਂ ਦਾ ਹੱਕ ਬਹੁਤ ਚੰਗਾ ਅੱਗੇ ਕਰਦੇ ਆ।
ਹਾਂ ਹਾਂ ਹਾਂ
ਬਹੁਤ ਵਧੀਆ ਇਹਨਾਂ ਨਾਲ ਮਿਲੇ ਆ, ਇਹਨਾਂ ਨਾਲ ਸਾਡੇ ਨਾਲ ਵਧੀਆ ਕਰਦੇ ਆ ਜੀ, ਸਾਡੇ ਗਰੀਬਾਂ ਦੇ ਹੱਕ ਨੂੰ ਚੰਗੇ ਆ ਜੀ।
ਹੂੰ ਹੂੰ ਬਈ ਬਾਕੀ ਪਾਰਟੀਆਂ ਦਾ ਮਾਹੌਲ ਕਿਵੇਂ ਹੈ ਇੱਥੇ? ਕਿਉਂਕਿ ਜਦੋਂ ਮੰਨਦੇ ਆ ਵੀ ਕਿਸੇ ਦਾ ਜ਼ੋਰ ਹੁੰਦਾ, ਜਿਹੜਾ ਬੰਦਾ ਪਿੱਛੇ ਥੋੜਾ ਢਿੱਲਾ ਹੁੰਦਾ ਉਹ ਵੱਧ ਜ਼ੋਰ ਮਾਰਨ ਦੀ ਕੋਸ਼ਿਸ਼ ਕਰਦਾ। ਤੁਹਾਡੇ ਇੱਥੇ ਨਗਰ 'ਚ ਪ੍ਰਚਾਰ ਦੂਜੀਆਂ ਪਾਰਟੀਆਂ ਫਿਰ ਤਿੱਖਾ ਤਿੱਖਾ ਕਰ ਰਹੀਆਂ ਪੂਰਾ?
ਉਹ ਚੱਲੀ ਜਾਂਦਾ ਜੀ ਸਾਡਾ ਪ੍ਰਚਾਰ, ਆਪਦੇ ਵੱਲੋਂ ਪੂਰਾ ਜ਼ੋਰ ਲਾਇਆ ਵਾ, ਜ਼ੋਰ ਲਾਇਆ ਵਾ ਵੀ ਆ, ਜ਼ੋਰ ਲਾਈ ਵੀ ਜਾਂਦੇ ਆ, ਜਿੱਤਾਂਗੇ ਵੀ ਅਸੀਂ ਪੱਕੇ ਇੱਥੋਂ, ਜਿੱਤ ਰੱਖੀ ਵੀ ਆ ਸਾਡੀ ਵੀ, ਜਿੱਤੇ ਵੀ ਅਸੀਂ ਇੱਥੋਂ ਪੱਕੇ।
ਹਾਂ ਹਾਂ ਹਾਂ। ਭਾਈ ਝਾੜੂ ਵਾਲੇ ਤਾਂ ਕਹਿੰਦੇ ਵੀ ਸਾਡੀ ਤਾਂ ਰਾਜਧਾਨੀ ਹੈ ਇਹ।
ਰਾਜਧਾਨੀ ਕਾਹਦੀ ਆ ਬਾਈ? ਟੱਟੂ ਦੀ ਰਾਜਧਾਨੀ ਆ ਇਹ।
ਹਾਂ
ਇੱਥੇ ਜਿੱਤੂਗਾ ਸਾਡਾ ਖਾਲਸਾ ਜਿੱਤੂ।
ਹਾਂ।
ਹਾਂ, 100% ਜਿਤਾ ਕੇ ਤੋਰਾਂਗੇ ਬਾਈ। ਹਾਂ,
ਮਤਲਬ ਮੀਤ ਯਾਰ ਜਿਹੜੇ ਦਾਅਵੇ ਕਰਦੇ ਆ ਵੀ ਅਸੀਂ ਜਿੱਤ ਜਾਂਗੇ।
ਇਹ ਤਾਂ ਖਿੱਲਰ ਗਿਆ ਬਾਈ, ਝਾੜੂ ਝੂੜੂ ਤਾਂ ਖਲਿਆਰਤਾ ਸਿੱਖਾਂ ਨੇ ਐਤਕੀ।
ਹਾਂ ਹਾਂ
ਹੁਣ ਨਾ ਇਹ ਮੰਨਣ ਵੀ ਜਿੱਤ ਜਾਂਗੇ।
ਹਾਂ
ਪਹਿਲਾਂ ਬੁੜੀਆਂ ਨੂੰ ਵੀ ਪਾਤਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ, ਬੈਂਕ 'ਚ ਆ ਗਿਆ, ਬਹੁਤ ਪੈਸੇ ਆ ਗਏ। ਹਾਂ, ਪੈਨਸ਼ਨ ਕਰਤੀ ਪਹਿਲਾਂ ਤਾਂ 2500 ਬੁੜਿਆਂ ਦੀ, ਬੁਢਾਪਾ ਇਹਨਾਂ ਨੇ। ਹਾਂ, ਵਰਲਡ ਕੱਪ ਕਬੱਡੀ ਕੁੱਡੀ ਦਾ ਵੀ ਬਹੁਤ ਕਰਦੇ ਆ, ਕਬੱਡੀ ਕਬੱਡੀ ਦਾ ਇਹ ਮੁੰਡਿਆਂ ਦੀ ਖਾਤਰ। ਨਸ਼ਾ ਪਹਿਲਾਂ ਦੇਖ ਲਓ ਕਿੰਨਾ ਕੁ ਬੰਦ ਹੋਇਆ। ਹਾਂ, ਕਣਕ ਤੋਂ 30 ਕਿੱਲੋ ਸੀ, ਇਹਨਾਂ ਨੇ ਤਾਂ ਅਕਾਲੀ ਕਾਂਗਰਸੀ ਚੰਗੇ ਵੱਜਣ ਲਾਤੇ ਬਾਈ, ਮੂੰਹ ਤੇ ਕਹਿਣਾ। ਹਾਂ, ਲੋਕ ਉਹਨਾਂ ਨੂੰ ਕਹਿੰਦੇ ਮਾੜੇ, ਇਹਨਾਂ ਨਾਲੋਂ ਤਾਂ 100 ਗੁਣੇ ਚੰਗੇ ਸੀ ਜਿਹੜੇ 30 ਕਿੱਲੋ ਤਾਂ ਦਿੰਦੇ ਸੀ ਲੋਕਾਂ ਨੂੰ, ਗਰੀਬਾਂ ਨੂੰ। 10 ਕਿੱਲੋ ਦਿੱਤੀ ਐਤਕੀ, 20 ਕਿੱਲੋ ਚੱਕਤੀ ਇਕੱਠੀ। ਹਾਂ।
ਮਤਲਬ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਵੀ ਉਹ ਵਾਅਦਿਆਂ ਤੇ ਬਈ ਲੱਗਦਾ ਨਹੀਂ ਵੀ ਸਰਕਾਰ ਪੂਰੀ ਉਤਰੀ ਆ।
ਨਹੀਂ ਬਾਈ, ਅਸੀਂ ਤਾਂ ਯਾਰ ਸਿਮਰਨਜੀਤ ਮਾਨ ਦੀ ਸਪੋਰਟ ਕਰਨੀ ਆ ਬਾਈ।
ਹੂੰ
ਆਪਾਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿੰਦੇ ਆ ਵੀ ਜਿਹੜੀ ਵੀ ਸਪੋਰਟ ਕਰਨੀ ਆ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰੋ। ਉਹ ਦਾਰੂ ਦੇ ਘਟਾਲੇ ਵੱਲੋਂ ਆਪਾਂ ਕੀ ਲੈਣਾ? ਉਹ ਦਿੱਲੀ ਦਾ ਬੰਦਾ ਯਾਰ, ਅਸੀਂ ਪੰਜਾਬ ਦੇ ਬੰਦੇ ਆ। ਜੇ ਅਸੀਂ ਪੰਥ ਦਾ ਬਾਈ ਲਾ ਦਿਆਂਗੇ ਨਾ ਜ਼ੋਰ ਪੂਰਾ, ਸਾਰੀ ਜ਼ਿੰਦਗੀ ਨਹੀਂ ਅਸੀਂ ਮਰਦੇ। ਆਪਾਂ ਤਾਂ ਇਹੀ ਕਹਿੰਦੇ ਵੀ ਉਹਨਾਂ ਦਾ ਖਹਿੜਾ ਛੱਡੋ, ਆਪਦੇ ਪੰਜਾਬ ਲਈ ਦੇਖੋ। ਉਹ ਦਿੱਲੀ ਦਾ ਬੰਦਾ ਪੰਜਾਬ ਆ ਕੇ ਕੀ ਕਰਨ ਆਉਂਦਾ? ਅਸੀਂ ਤਾਂ ਇਹੀ ਕਹਿੰਦੇ ਵੀ ਸਪੋਰਟ ਪੂਰੀ ਪੱਧਰ ਤੇ ਕਰੋ, ਡਟ ਕੇ ਕਰੋ।
ਬਈ ਸ਼੍ਰੋਮਣੀ ਅਕਾਲੀ ਦਲ ਦੇ ਕਿਵੇਂ ਆ ਉਰੇ ਬਾਦਲ ਸਾਹਿਬ ਉਹਨਾਂ ਦੀ ਪਾਰਟੀ?
ਬਾਦਲ ਹੋਰਾਂ ਦੀ ਪਾਰਟੀ ਦਾ ਡਾਊਨ ਹੀ ਹੈ ਜੀ ਇੱਥੇ ਸਹਿਣੇ ਦੇ ਵਿੱਚੋਂ। ਜ਼ਿਆਦਾਤਰ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਹੈ ਜੀ, ਤੇ ਬਾਕੀ ਆਪਾਂ ਝਾੜੂ ਵਾਲੇ ਦੀ ਗੱਲ ਕਰੀਏ ਤੇ ਲਾਭ ਸਿੰਘ ਉੱਗੋ ਬਹੁਤ ਜ਼ਿਆਦਾ ਲੀਡ ਤੇ ਜਿੱਤਿਆ ਜੀ ਇੱਥੇ, ਤੇ ਉਹਨੇ ਸਾਨੂੰ ਸਹਿਣੇ ਦੇ ਵਿੱਚ ਆ ਕੇ ਮੂੰਹ ਵੀ ਨਹੀਂ ਦਿਖਾਇਆ ਤੇ ਧੰਨਵਾਦ ਵੀ ਨਹੀਂ ਕੀਤਾ ਸਹਿਣੇ ਦਾ।
ਮਸਲਾ ਤੁਹਾਡੇ ਪਿੰਡ ਦਾ ਹੀ ਹੋਇਆ ਸੀ ਨਾ ਜਾਂ ਸਰਪੰਚ ਸਾਹਿਬ ਨਾਲ?
ਹਾਂ, ਸਰਪੰਚ ਸਾਹਿਬ ਦਾ ਮਸਲਾ ਹੋਇਆ ਤੇ ਲਾਭ ਸਿੰਘ ਉੱਗੋ ਸਾਡੇ ਪਿੰਡ ਆ ਕੇ ਖੜਾ ਵੀ ਨਹੀਂ ਜੀ। ਮੇਨ ਗੱਲ ਤਾਂ ਇਹ ਹੈ ਪਿੰਡ ਦੀ, ਧੰਨਵਾਦ ਵੀ ਨਹੀਂ ਕੀਤਾ ਉਹਨੇ ਲਾਭ ਸਿੰਘ ਉੱਗੋ ਨੇ।
ਉਹ ਬਾਪੂ ਜੀ, ਕੀ ਹੋਇਆ ਸੀ ਉਦੋਂ ਜਦੋਂ ਸਰਪੰਚ ਲਾਭ ਸਿੰਘ ਉੱਗੋਕੇ ਇੱਥੇ ਆਏ ਸੀ, ਜਦੋਂ ਸਰਪੰਚ ਤੁਹਾਡੇ ਪਿੰਡ ਦੇ ਸਰਪੰਚ ਨਾਲ ਸਾਰੀ ਗੱਲਬਾਤ ਹੋਈ?
ਉਹ ਨਾ ਕੋਈ ਹਸਪਤਾਲ ਦੇ ਵਿੱਚ ਸੀ ਕੋਈ, ਉਹਨਾਂ ਨੂੰ ਕੋਈ ਪੁੱਠਾ ਗਾਲ ਗੂਲ ਕੱਢੀ ਸੀ ਸ਼ਾਇਦ ਸਰ। ਹੁਣ ਸਾਨੂੰ ਮੇਰੇ ਪੂਰਾ ਮਸਲਾ ਪਤਾ ਨਹੀਂ। ਫਿਰ ਉੱਥੇ ਸਭ ਤੋਂ ਪਹਿਲਾਂ ਸਿਮਰਨ ਸਿੰਘ ਮਾਨ ਸੁਬਾਹ ਹੀ ਆਇਆ ਪੰਚਾਇਤ ਘਰ ਦੇ ਵਿੱਚ, ਤੇ ਕੋਈ ਉਦੋਂ ਸਾਡੇ ਜਿਹੜਾ ਸਰਪੰਚ ਸੀਗਾ ਉਹ ਪਾਰਟੀ ਦੇ ਵਿੱਚ ਵੀ ਨਹੀਂ ਸੀਗਾ।
ਹਾਂਜੀ।
ਉਦੋਂ 5 ਲੱਖ ਰੁਪਈਆ ਵੀ ਦੇ ਗਏ ਸਰਦਾਰ ਸਿਮਰਨਜੀਤ ਸਿੰਘ ਮਾਨ ਹਸਪਤਾਲ ਦੀ ਵਾਸਤੇ ਸਾਨੂੰ, ਤੇ 35-40 ਕੁਰਸੀਆਂ ਵੀ ਦਿੱਤੀਆਂ ਪਿੰਡ ਨੂੰ ਸਾਡੇ ਨੂੰ।
ਮਤਲਬ ਜਿੰਨਾ ਕੁ ਟਾਈਮ ਮਿਲਿਆ ਤੁਹਾਨੂੰ ਲੱਗਦਾ ਵੀ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕੰਮ ਵੀ ਕਰੇ ਨੇ?
ਕੰਮ ਵੀ ਕਰਿਆ ਜੀ, ਵੱਧ ਤੋਂ ਵੱਧ ਜਿੰਨਾ ਸਾਡੇ ਪਿੰਡ ਨੂੰ ਸਹਿਯੋਗ ਚਾਹੀਦਾ ਸੀ ਉਹ ਤੋਂ ਵੱਧ ਦਿੱਤਾ ਗਾ ਸਾਡੇ ਪਿੰਡ ਨੂੰ ਸਹਿਯੋਗ ਉਹਨਾਂ ਨੇ।
ਸਿਮਰਨਜੀਤ ਸਿੰਘ ਮਾਨ ਜਿਹੜੇ ਅੱਜ ਰੋਡ ਸ਼ੋਅ ਕੱਢ ਰਹੇ ਨੇ, ਅਸੀਂ ਪਿੰਡ ਸ਼ਹਿਣਾ ਦੇ ਵਿੱਚ ਆ, ਇੱਥੇ ਦੇ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਆ। ਬਹੁਤ ਵੱਡਾ ਪਿੰਡ ਆ, ਇਸ ਪਿੰਡ ਦੇ ਵਿੱਚ ਦੱਸ ਰਹੇ ਨੇ ਨਗਰ ਦੇ ਵਿੱਚ 12-13 ਹਜ਼ਾਰ ਵੋਟ ਆ। ਸੋ ਅਜਿਹੇ ਜਿਹੜੇ ਨਗਰ ਨੇ ਇਹਨਾਂ ਦੀਆਂ ਵੋਟਾਂ ਹੀ ਮੈਂਬਰ ਪਾਰਲੀਮੈਂਟ ਜਾਂ ਕਹੀਏ ਕਿ ਜਿੱਤ ਹਾਰ ਦਾ ਜਿਹੜਾ ਫਰਕ ਹੈ ਉਸ ਨੂੰ ਤੈਅ ਕਰਦੀਆਂ ਨੇ।